ਹਾਂਜੀ ਮਿੱਤਰੋ, ਆਪਾਂ ਅੱਜ ਝੁਨੀਰ ਸ਼ਹਿਰ ਦੇ ਵਿੱਚ ਆਏ ਆ। ਸਭ ਤੋਂ ਪਹਿਲੀ ਗੱਲ ਤਾਂ ਦੱਸਦੇ ਆਂ ਬਈ, ਆਪਾਂ ਬੈਠੇ ਆ ਅੱਜ fly talks ਵਾਲਿਆਂ ਦੇ। ਬਾਈਆਂ ਦੇ ਜਿਹੜੇ ਬਈ ਕੰਮ ਆ, ਮੇਨ ਹੈਗਾ ਵੀਜ਼ੇ ਲਵਾਉਣ ਦਾ। ਬਾਹਰ ਮੁੰਡੇ ਕੁੜੀਆਂ ਨਹੀਂ ਇਹ ਗੱਲ ਦੇ, ਜਿਹੜੇ ਬੇਬੇ ਬਾਪੂ ਆ ਨਾ, ਇੱਥੇ ਪੰਜ ਪੰਜ ਸੱਤ ਸੱਤ ਰਿਫਿਊਜ਼ਲਾਂ ਆ ਗਈਆਂ, ਉਹਨਾਂ ਨੂੰ ਵੀ ਬਾਹਰ ਭੇਜ ਦਿੰਦੇ ਆ ਆਪਦੇ ਬੱਚਿਆਂ ਕੋਲੇ। ਬਾਈਆਂ ਦਾ ਮੇਨ ਕੰਮ ਹੈਗਾ ਬਾਈ ਯੂਕੇ ਜਾਂ ਕੈਨੇਡਾ ਜਾਂ ਹਰ ਇੱਕ ਕੰਟਰੀ ਦਾ। ਯਾਰ ਮੈਂ ਕੰਟਰੀਆਂ ਨਹੀਂ ਬੋਲਦਾ ਕਿਉਂਕਿ ਕੰਟਰੀਆਂ ਬਹੁਤ ਜ਼ਿਆਦਾ ਹੋ ਜਾਣਗੀਆਂ। ਇੱਕ ਤੁਹਾਨੂੰ ਗੱਲ ਦੱਸ ਦਿਆਂ ਬਈ, ਇਹਨਾਂ ਦੇ ਪਹਿਲਾਂ ਜਿਹੜੇ ਸੈਂਟਰ ਸੀਗੇ ਉਹ ਤਲਵੰਡੀ ਸਾਬੋ, ਚੰਡੀਗੜ੍ਹ, ਜੰਮੂ। ਹੁਣ ਇਹਨਾਂ ਨੇ ਅੱਜ ਝੁਨੀਰ ਸ਼ਹਿਰ ਦੇ ਵਿੱਚ ਓਪਨਿੰਗ ਕਰੀ ਹੈ ਬਾਈ। ਆਪਾਂ ਇੱਥੇ ਆਏ ਸੀਗੇ ਬਾਈਆਂ ਦੀ ਵੀਡੀਓ ਕਰਨ ਜਿਹੜੀ। ਬਾਕੀ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਸਾਰਾ ਤੁਹਾਨੂੰ ਰਿਵਿਊ ਵੀ ਲੈ ਕੇ ਦੇਵਾਂਗੇ। ਬਾਕੀ ਜਿਹੜੀ ਗੱਲਬਾਤ ਆ ਨਾ, ਆਪਾਂ ਬਾਈ ਤਰੁਣ ਗਰਗ ਤੋਂ ਪੁੱਛਦੇ ਆਂ ਬਈ ਵਾਕਈ ਕੋਈ ਗੱਲ 'ਚ ਸੱਚਾਈ ਹੈਗੀ ਕਿ ਜਾਂ ਫੇਕ ਆ, ਕਿਉਂਕਿ ਵੈਸੇ ਤਾਂ ਮੈਂ ਕੋਈ ਵੀ ਫੇਕ ਵੀਡੀਓ ਕਦੇ ਛੇਤੀ ਕਰਦਾ ਨਹੀਂ। ਹਾਂ ਬਾਈ, ਇੱਕ ਗੱਲ ਆ, ਕਈ ਮੈਨੂੰ ਭੈਣ ਭਰਾ ਕਹਿ ਦਿੰਦੇ ਆ ਵੀ ਤੂੰ ਵੀਡੀਓ ਕਰਦਾ ਇਮੀਗ੍ਰੇਸ਼ਨਾਂ ਦੀਆਂ। ਬਾਈ ਜਿਹੜਾ ਸਾਨੂੰ ਸਹੀ ਬੰਦਾ ਲੱਗਦਾ, ਓਕੇ ਕੋਕਾ ਲੱਗਦਾ ਵੀ ਜਿਹਦੇ ਕੋਲੇ ਕੋਈ ਠੱਗੀ ਧੋਖਾ ਨਹੀਂ, ਅਸੀਂ ਉਹ ਬੰਦੇ ਦੀ ਵੀਡੀਓ ਕਰਦੇ ਹਾਂ। ਗਲਤ ਫੇਕ ਬੰਦੇ ਕੋਲੇ ਨਾ ਤਾਂ ਗਏ ਆ ਨਾ ਜਾਣਾ। ਜਿਹੜੇ ਬਾਈ ਇਹ ਪੈਸੇ ਲੈਂਦੇ ਆ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ, ਪਹਿਲਾਂ ਤੁਹਾਡਾ 1 ਰੁਪਈਆ ਵੀ ਨਹੀਂ ਲੱਗਣ ਦਿੰਦੇ। ਹਾਂ, ਇੱਕ ਗੱਲ ਹੋਰ ਆ ਵੀ ਜੇ ਆਪਾਂ ਕਹੀਏ ਸਭ ਤੋਂ ਸਸਤਾ ਇਮੀਗ੍ਰੇਸ਼ਨ ਇਹ ਆ ਜਿਹੜੇ ਵੀਜ਼ਾ ਲਵਾਉਂਦੇ ਆ, ਕਿਉਂਕਿ ਜੇ ਤੁਹਾਡਾ ਪਾਸੇ ਕਿਤੇ 20 ਲੱਖ ਰੁਪਈਆ ਲੱਗਦਾ, ਇਹ ਤੁਹਾਡਾ 15-16 ਲੱਖ ਸਾਰ ਦੇਣਗੇ। ਜੇ ਤੁਹਾਡਾ ਬਾਈ ਕਿਤੇ ਕੋਈ ਕੇਸ ਬਾਹਲਾ ਖਰਾਬ ਆ, 20 25 25 ਲੱਖ ਤੱਕ ਗੱਲ ਉੱਠ ਗਈ, ਇਹ ਤੁਹਾਡਾ 18 ਲੱਖ 'ਚ ਹੀ ਸਾਰ ਦੇਣਗੇ। 6 ਤੋਂ 7 ਲੱਖ ਰੁਪਈਏ ਦਾ ਫਰਕ ਆ, ਕਿਉਂਕਿ ਇਹ ਘੱਟ ਪੈਸਿਆਂ 'ਚ ਵੀਜ਼ਾ ਲਵਾਉਂਦੇ ਆ। ਬਾਕੀ ਗੱਲਬਾਤ ਬਈ ਬਾਈ ਦੱਸੂ, ਤਰੁਣ ਗਰਗ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਤਾਂ ਐਂ ਦੱਸੋ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਸਾਨੂੰ ਜੀ ਇਸ ਫੀਲਡ 'ਚ ਅਪਰੋਕਸੀਮੇਟਲੀ 10 ਸਾਲ ਪਲੱਸ ਹੋ ਗਿਆ ਐਜੂਕੇਸ਼ਨ ਇੰਡਸਟਰੀ 'ਚ।
ਕਿੰਨੇ ਵੀਜ਼ੇ ਲਵਾਤੇ ਅੱਜ ਤੋਂ?
ਅਸੀਂ ਲਵਾਤੇ ਹੋਣਗੇ ਜੀ, ਹਜ਼ਾਰਾਂ ਹੀ ਵੀਜ਼ੇ ਲਵਾਤੇ।
ਕਿਹੜੀਆਂ ਕਿਹੜੀਆਂ ਕੰਟਰੀਆਂ ਦੇ ਬਾਈ?
ਅਸੀਂ ਜ਼ਿਆਦਾ ਯੂਕੇ, ਕੈਨੇਡਾ, ਆਸਟ੍ਰੇਲੀਆ, ਇਹ ਕੰਟਰੀ ਜ਼ਿਆਦਾ ਅਸੀਂ ਯੂਕੇ ਕਰਦੇ ਹਾਂ ਜੀ।
ਠੀਕ ਹੈ, ਕੈਨੇਡਾ ਦੇ ਵੀ ਚੱਲਦੇ ਵੀ?
ਹਾਂ, ਕੈਨੇਡਾ ਹੁਣ ਚਲੋ ਅੱਜ ਕੱਲ੍ਹ ਡਾਊਨ ਹੈ ਮਾਰਕੀਟ ਦੇ ਵਿੱਚ, ਅੱਜ ਕੱਲ੍ਹ ਯੂਕੇ ਜ਼ਿਆਦਾ ਚੱਲ ਰਿਹਾ।
ਬਾਈ ਇੱਕ ਨਾ ਬਾਹਰ ਗੱਲ ਚੱਲੀ ਜਾਂਦੀ ਸੀ ਤੁਹਾਡੇ, ਆਮ ਮੈਂ ਮਾਂ ਪਿਓ ਤੋਂ ਬੱਚਿਆਂ ਦੇ ਤੋਂ ਗੱਲ ਸੁਣੀ ਆ, ਮੈਂ ਮੰਨ ਕੇ ਚੱਲ ਤੁਹਾਡੇ ਕਿਸੇ ਬੰਦੇ ਤੋਂ ਨਹੀਂ ਸੁਣੀ, ਬਈ ਉਹ ਕਹਿੰਦੇ ਆ ਬਈ ਕੋਈ ਕਹਿੰਦਾ ਸਾਡੇ ਬੱਚੇ ਦਾ 5 ਵਾਰੀ ਰਿਫਿਊਜ਼ਲਾਂ ਸੀ, ਕੋਈ ਕਹਿੰਦਾ 6 ਵਾਰੀ।
ਹੂੰ।
ਹੋਰ ਤਾਂ ਦੱਸ ਯਾਰ, ਇੱਕ ਬਾਈ ਕਰੀ ਜਾਂਦਾ ਸੀਗਾ ਵੀ ਸਾਡੇ ਬੱਚੇ ਦੀਆਂ 8 ਰਿਫਿਊਜ਼ਲਾਂ ਸੀਗੀਆਂ, ਵੀ ਤੁਸੀਂ ਉਹ ਵੀ ਗਲੈਰੀ ਕੱਢ ਦਿੰਦੇ ਆ?
ਹਾਂ ਹਾਂ, ਆਰਾਮ ਨਾਲ ਨਿਕਲ ਜਾਂਦੇ ਜੀ, ਕੋਈ ਦਿੱਕਤ ਹੀ ਨਹੀਂ ਹੈ।
ਅੱਛਾ।
ਕੈਨੇਡਾ ਤੋਂ ਰਿਫਿਊਜ਼ਲ ਹੋਵੇ, ਆਸਟ੍ਰੇਲੀਆ ਤੋਂ ਰਿਫਿਊਜ਼ਲ ਹੋਵੇ, ਯੂਐਸ ਤੋਂ ਰਿਫਿਊਜ਼ਲ ਹੋਵੇ। ਇਹੋ ਜਿਹੇ ਵੀ ਜਵਾਕ ਸੀ ਜਿਹੜਾ ਕਿਸੇ ਵੀ ਕੰਟਰੀ ਦਾ ਵੀਜ਼ਾ ਨਹੀਂ ਸੀ ਉਹਦੇ ਕੋਲ, ਹਰੇਕ ਕੰਟਰੀ ਤੋਂ ਰਿਫਿਊਜ਼ਲ ਸੀ।
ਹੂੰ।
ਅਸੀਂ ਉਹਨੂੰ ਭੇਜਿਆ, ਯੂਕੇ ਭੇਜਿਆ।
ਅੱਛਾ।
ਤੇ ਅੱਜ ਦੀ ਡੇਟ 'ਚ ਲੋਕੀ ਕਹਿੰਦੇ ਨੇ ਯੂਕੇ ਕੰਮ ਨਹੀਂ ਹੈ।
ਅੱਛਾ।
ਮੈਂ ਕਹਿੰਦਾ ਲੋਕੀ ਯੂਕੇ ਸਾਡੇ ਜਵਾਕ ਪੈਸੇ ਹੀ ਬਹੁਤ ਛਾਪੀ ਜਾਂਦੇ ਨੇ, ਕੰਮ ਹੀ ਕੰਮ ਹੈ।
ਅੱਛਾ, ਛਾਪ ਦਿੰਦੇ 4 ਲੱਖ ਰੁਪਏ ਮਹੀਨੇ ਦਾ?
ਆ 2 ਤੋਂ 4 ਲੱਖ ਆਰਾਮ ਨਾਲ ਛਾਪ ਦਿੰਦੇ ਜੀ।
ਠੀਕ ਹੈ ਬਾਈ। ਤੇ ਬਾਈ ਕਹਿੰਦਾ ਨਾ ਇਹੋ ਜਿਹੇ ਵੀ ਬੱਚੇ ਸੀਗੇ ਵੀ ਜਿਨ੍ਹਾਂ ਕੋਲੇ ਹਰ ਇੱਕ ਕੰਟਰੀ ਦਾ ਵੀਜ਼ਾ ਲਾਇਆ ਸੀਗਾ ਪਰ ਆ ਰਿਫਿਊਜ਼ਲ ਗਏ ਸੀ।
ਹੂੰ।
ਉਹ ਵੀ ਯਾਰ ਬੰਦੇ ਜਦੋਂ ਬਾਹਰ ਭੇਜਤੇ ਹਨਾ, ਤੇ ਫਿਰ ਜਿਹੜੇ ਆਮ ਨਾਰਮਲ ਬੱਚੇ, ਬਈ ਵੇਖੋ ਬਾਹਰ ਜਿਹਨੇ ਜਾਣਾ ਆਪਾਂ ਰੋਕ ਨਹੀਂ ਸਕਦੇ, ਤੇ ਜਿਹਨੇ ਬਾਹਰ ਜਾਣਾ ਪਰ ਠੱਗੀ ਧੋਖੇ ਦਾ ਸ਼ਿਕਾਰ ਨਾ ਹੋ, ਚੁੱਪ ਕਰਕੇ ਬਈ ਫਲਾਈ ਟਾਲਕਸ ਵਾਲਿਆਂ ਦੇ ਆ ਜਾਓ, ਚਾਹੇ ਭਾਵੇਂ ਝੁਨੀਰ ਆ ਜਾਓ, ਭਾਵੇਂ ਤਲਵੰਡੀ ਸਾਬੋ। ਜੇ ਤੁਸੀਂ ਚੰਡੀਗੜ੍ਹ ਵੱਲ ਦੇ ਹੋ ਤਾਂ ਚੰਡੀਗੜ੍ਹ ਵੀ ਬਾਈਆਂ ਦਾ ਉੱਥੇ ਹੈੱਡ ਆਫਿਸ ਆ, ਚਾਹੇ ਤੁਸੀਂ ਜੰਮੂ ਤੋਂ ਆ ਜੰਮੂ ਜਾ ਵੜੋ। ਆਪਾਂ ਹੋ ਸਕਿਆ ਬਈ ਤੁਹਾਨੂੰ ਤਲਵੰਡੀ ਸਾਬੋ ਤੇ ਚੰਡੀਗੜ੍ਹ ਵਾਲਾ ਇਹਨਾਂ ਦਾ ਦੂਜੇ ਆਫਿਸ ਵੀ ਵਿਖਾਵਾਂਗੇ। ਹਾਂ, ਇੱਕ ਗੱਲ ਆ ਬਈ, ਆਏ ਨਹੀਂ ਗੱਲ ਮੈਂ ਛੱਡਦਾ ਬਈ, ਮੈਂ ਲਊਂਗਾ ਰਿਵਿਊ।
ਹਾਂ ਠੀਕ ਹੈ, ਦੱਸੋ। ਹਾਂ ਲੋ, ਜਮਾ ਲੋ।
ਇੱਥੇ ਅੱਜ ਮਾਪੇ ਆਏ ਆ ਤੇ ਫਿਰ ਲੱਗੇ ਰਿਵਿਊ ਲੈ ਵੀ ਤੁਹਾਨੂੰ ਮਾਪਿਆਂ ਦੇ ਰਿਵਿਊ ਵੀ ਦਵਾਉਣੇ ਆ, ਤੇ ਤੁਸੀਂ ਵੀਡੀਓ ਛੱਡ ਨਾ ਜਾਇਓ ਵਿੱਚ ਇੰਨੀ ਗੱਲ ਸੁਣ ਕੇ।
ਹਾਂ ਹਾਂ ਹਾਂ, ਬਿਲਕੁਲ ਲਓ ਤੁਸੀਂ।
ਉਹ ਗਾਂਹ ਤੁਹਾਨੂੰ ਵੀਡੀਓ ਬਈ ਆਪਾਂ ਸਾਰੀ ਮਾਪਿਆਂ ਦੀ ਗੱਲਬਾਤ ਚ ਸੁਣਾਉਣੇ ਆ।
ਹਾਂ।
ਹਾਂਜੀ ਬਈ, ਆਪਾਂ ਤੁਹਾਨੂੰ ਨਾ ਬੱਚਿਆਂ ਦੇ ਜਿਹੜੇ ਮਾਂ-ਬਾਪ ਆ ਉਹਨਾਂ ਦਾ ਰਿਵਿਊ ਲੈ ਕੇ ਦਿੰਦੇ ਆ ਵਿੱਚ, ਕਿਉਂਕਿ ਰਿਵਿਊ ਲੈਣਾ ਜ਼ਰੂਰੀ ਆ ਹਨਾ, ਕਿਉਂਕਿ ਬਈ ਹਰੇਕ ਇਮੀਗ੍ਰੇਸ਼ਨ ਵਾਲਾ ਹੀ ਆਦਾ ਬਈ ਮੇਰਾ ਕੰਮ ਸਾਫ਼ ਸੁਥਰਾ, ਪਰ ਪਤਾ ਬਈ ਮੇਨ ਲੱਗਦਾ ਆਪਣੇ ਵਰਗੇ ਭਰਾਵਾਂ ਤੋਂ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਕਿੰਨਾ ਟਾਈਮ ਹੋ ਗਿਆ ਤੁਹਾਡੇ ਬੱਚੇ ਨੂੰ ਬਾਹਰ ਗਏ ਨੂੰ?
ਸਾਲ ਤੋਂ ਉੱਪਰ ਹੋ ਗਿਆ ਜੀ।
ਕੰਮ ਮਿਲ ਗਿਆ ਉੱਧਰ?
ਹਾਂਜੀ, ਮਿਲ ਗਿਆ ਪੜ੍ਹਾਈ
ਤੁਸੀਂ ਇਹਨਾਂ ਦੇ ਕਿਹੜੇ ਦਫ਼ਤਰ ਤੋਂ ਵੀਜ਼ਾ ਲਵਾਇਆ ਸੀ?
ਤਲਵੰਡੀ ਸਾਬੋ ਤੋਂ।
ਠੀਕ ਹੈ ਬਾਈ, ਤੇ ਕਿੰਨਾ ਖਰਚਾ ਆਇਆ ਤੁਹਾਡਾ?
ਸਾਡਾ ਆਇਆ 23 ਲੱਖ ਰੁਪਈਆ।
ਤੇ ਪੈਸੇ ਬਈ ਇਹਨਾਂ ਨੇ ਮੰਨ ਕੇ ਚੱਲ ਵੀਜ਼ਾ ਲੱਗਣ ਤੋਂ ਪਹਿਲਾਂ ਲਏ, ਬਾਅਦ ਚ ਲਏ ਸੀ?
ਬਾਅਦ ਹਾਂ। ਹਾਂਜੀ।
ਸੰਤੁਸ਼ਟ ਆ, ਵਧੀਆ, ਓਕੇ ਹੈ?
ਤੁਹਾਡਾ ਜੀ। ਹਾਂਜੀ, ਸਾਡੇ ਪਿੰਡੋਂ ਪੰਜ ਛੇ ਜਣਿਆਂ ਦੇ ਲਵਾਏ ਜੀ ਇਹਨਾਂ ਨੇ ਵੀਜ਼ੇ।
ਠੀਕ ਹੈ। ਤੁਹਾਡੇ ਬੱਚੇ ਬਈ ਗਏ ਨੂੰ ਬਾਹਰ ਕਿੰਨਾ ਟਾਈਮ ਆ?
ਸਾਡੇ ਨੂੰ 2 ਮਹੀਨੇ ਹੋ ਗਏ ਜੀ ਅਤੇ ਅਵਤਾਰ ਆਪਣਾ ਰਿਸ਼ਤੇਦਾਰ ਆ।
ਅੱਛਾ, ਤੇ ਠੀਕ ਆ।
ਹਾਂ, ਇਹਨਾਂ ਦੇ ਅਵਤਾਰ ਦੇ ਥਰੂ ਹੀ ਇਹਨਾਂ ਨੇ ਫਾਈਲ ਲਵਾਈ ਸੀ, ਉੱਥੇ ਯੂਕੇ 'ਚ ਹੀ ਹੈ।
ਪੈਸੇ ਬਈ ਪਹਿਲਾਂ ਲੈ ਕੇ ਮਗਰੋਂ?
ਪੈਸੇ ਤਾਂ ਨਾਲ ਦੀ ਨਾਲ ਹੀ ਕਰੀ ਗਏ ਆ, ਜਿਵੇਂ ਪ੍ਰੋਸੈਸ ਸਾਡਾ ਚੱਲੀ ਜਾਂਦਾ ਸੀਗਾ ਫੀਸ ਦਾ, ਅਸੀਂ ਫੀਸ ਦੇ ਹਿਸਾਬ ਨਾਲ ਦੇ ਤੇ ਸੀਗੇ।
ਹੂੰ। ਨਹੀਂ, ਜਿਹੜੇ ਇਹਨਾਂ ਨੇ ਪੈਸੇ ਲੈਣੇ ਸੀ ਉਹ ਵੀਜ਼ਾ ਲੱਗਣ ਤੋਂ ਬਾਅਦ?
ਉਹ ਬਾਅਦ 'ਚ, ਬਾਅਦ 'ਚ।
ਬਾਅਦ ਚ ਲਏ ਆ?
ਹਾਂ ਹਾਂ।
ਠੀਕ ਹੈ ਬਾਈ, ਤੇ ਵਧੀਆ ਕੰਮ ਲੱਗਿਆ ਬਾਈਆਂ?
ਹਾਂਜੀ। ਪੂਰਾ ਵਧੀਆ, ਇਹਨਾਂ ਦੇ ਕੋਲ ਹੀ ਆ। ਇਹਨਾਂ ਨੇ ਆਪਦੇ ਇੱਥੇ ਵੀ ਜ਼ਿੰਮੇਵਾਰੀ ਨਾਲ ਕੰਮ ਕਰਿਆ ਸੀ, ਉੱਥੇ ਜਾ ਕੇ ਵੀ ਇਹਨਾਂ ਨੇ ਆਪਦੀ ਜ਼ਿੰਮੇਵਾਰੀ ਨਾਲ ਹੀ ਸਾਰਾ ਕਰਿਆ ਸਾਹਮਣੇ ਵੀ ਏਅਰਪੋਰਟ ਤੋਂ ਵੀ ਵਿਚਾਰੇ ਆਪ ਲੈ ਕੇ ਗਿਆ ਅਵਤਾਰ।
ਠੀਕ ਠੀਕ ਹੈ ਬਾਈ।
ਉੱਥੇ ਵੀ ਸਾਰਾ ਕਾਲਜ 'ਚ ਜਿੱਥੇ ਗਾਹਾਂ ਐਡਮਿਸ਼ਨ ਸੀਗੀ, ਉੱਥੇ ਰੂਮ ਵਗੈਰਾ ਵੀ ਲੈ ਕੇ ਬੱਚੇ ਨੂੰ ਦੇ ਕੇ ਆਇਆ ਜਿੱਥੇ ਬੱਚੇ ਨੇ ਰਹਿਣਾ।
ਹੂੰ,
ਨਵੇਂ ਬੱਚੇ ਨੂੰ ਕੀ ਪਤਾ ਮੈਂ ਕਿੱਧਰ ਜਾਣਾ ਗਾ ਉੱਥੇ ਜਾ ਕੇ।
ਸਹੀ ਗੱਲ ਆ। ਯਾਨੀ ਬਈ ਵਧੀਆ ਕੰਮ ਆ ਬਾਈਆਂ ਦਾ, ਕਿਤੇ ਉਹ ਨਾ ਹੋਵੇ ਰਿਸ਼ਤੇਦਾਰ ਕਹਿ ਕੇ ਕਹੀ ਜਾਣ।
ਬਈ ਹਾਂ, ਉੱਥੇ ਨਹੀਂ ਨਹੀਂ ਨਹੀਂ, ਉਹ ਰਿਸ਼ਤੇਦਾਰੀ ਗੱਲ ਵੱਖਰੀ ਆ ਵੀ ਰਿਸ਼ਤੇਦਾਰ, ਜਿਹੜੀ ਗੱਲ ਐਕਚੁਅਲੀ ਮੈਂ ਤੁਹਾਨੂੰ ਉਹ ਦੱਸ ਰਿਹਾ ਗਾ।
ਠੀਕ ਹੈ ਬਾਈ।
ਹਾਂ।
ਬਾਪੂ ਜੀ ਤੁਹਾਡਾ?
ਮੇਰਾ ਮੱਲ ਵਾਲਾ ਪਿੰਡ ਹੈ ਜੀ।
ਠੀਕ ਆ, ਤੇ ਤੁਹਾਡਾ ਪੋਤਰਾ ਗਿਆ ਕਿ ਬੇਟਾ?
ਮੇਰਾ ਬੇਟਾ ਗਿਆ ਜੀ, ਬੇਟਾ ਤੇ ਨੂੰਹ ਗਏ ਆ ਪਹਿਲਾਂ।
ਅੱਛਾ,
ਉਹਨਾਂ ਨੂੰ ਤਾਂ 1.5 ਸਾਲ ਹੋ ਗਏ ਗਿਆ ਨੂੰ ਜੀ। ਹੁਣ ਉਹਨਾਂ ਨੇ ਵਰਕ ਪਰਮਿਟ ਲੈ ਲਏ 2 ਸਾਲਾਂ ਵਾਲੇ।
ਠੀਕ ਆ। ਠੀਕ ਆ, ਕਿਵੇਂ ਲੱਗਿਆ ਇਹਨਾਂ ਦਾ ਕੰਮ?
ਅਤੇ ਬਹੁਤ ਵਧੀਆ ਜੀ, ਬਹੁਤ ਵਧੀਆ।
ਸਹੀ ਆ।
ਮੇਰੀ ਨੂੰਹ ਪਹਿਲਾਂ ਇਹਨਾਂ ਕੋਲੇ ਆਇਲਸ ਕਰਦੀ ਸੀ ਜੀ, PTE ਇਹਨਾਂ ਤੋਂ ਕਰੀ ਸੀ।
ਹੂੰ।
ਉਦੋਂ ਸਾਡੇ ਘਰ ਨਾਲ ਹਜੇ ਪਰਿਵਾਰ ਨਾਲ ਜੁੜੇ ਨਹੀਂ ਸੀ।
ਅੱਛਾ।
ਕੁਮਾਰੀ ਹੁੰਦੀ ਨੇ ਇਹਨਾਂ ਕੋਲ ਅਸੀਂ ਕਈ ਥਾਈਂ ਟਰਾਈ ਕਰੀ, ਹੋਰ ਬਠਿੰਡੇ ਵੀ ਕਈ ਦਫ਼ਤਰਾਂ 'ਚ ਗਏ।
ਹੂੰ। ਹੂੰ।
ਕੋਈ ਕਹਿੰਦਾ ਜੀ ਸਾਨੂੰ 5 ਲੱਖ ਦੇ ਦਿਓ, ਕੋਈ ਕਹਿੰਦਾ ਜੀ 4 ਲੱਖ ਦੇ ਦਿਓ ਪਹਿਲਾਂ।
ਹੂੰ। ਹੂੰ।
ਪਰ ਜਦੋਂ ਮੇਰੀ ਨੂੰਹ ਦੇ ਦੱਸਣ 'ਤੇ ਅਸੀਂ ਇਹਨਾਂ ਦੇ ਦਫ਼ਤਰ ਆਏ, ਇਹ ਕੁਲਦੀਪ ਨੂੰ ਮਿਲੇ ਜੀ ਢਿੰਗੜਲ ਨੂੰ, ਉੱਥੇ ਗੱਲਾਂ ਬਾਤਾਂ ਹੋਈਆਂ।
ਹੂੰ। ਹੂੰ।
ਇਹ ਕਹਿੰਦੇ ਵੀ ਕੋਈ ਪੈਸਾ ਨਹੀਂ, ਸਾਨੂੰ ਤੁਸੀਂ ਪ੍ਰੂਫ ਦੇ ਦਿਓ। ਉਸ ਤੋਂ ਬਾਅਦ ਵੀਜ਼ਾ ਆਏ ਤੋਂ ਬਾਅਦ ਅਸੀਂ ਤਾਂ ਪ੍ਰੂਫ ਦੇ ਕੇ ਸਾਈਲੈਂਟ ਹੋ ਗਏ ਜੀ।
ਠੀਕ ਆ। ਠੀਕ ਆ। ਠੀਕ ਆ।
ਉਸ ਤੋਂ ਬਾਅਦ ਵੀਜ਼ਾ ਜਦੋਂ ਆ ਗਿਆ, ਉਦੋਂ ਇਹਨਾਂ ਨੇ ਦੱਸਿਆ ਜੀ ਤੁਹਾਡਾ ਵੀਜ਼ਾ ਆ ਗਿਆ ਜੀ।
ਹੂੰ।
ਵੀਜ਼ਾ ਆਏ ਤੋਂ ਵੀ 20 ਦੇ 25 ਦਿਨ ਬਾਅਦ ਪੈਸੇ ਲਏ ਜੀ ਸਾਥੋਂ ਇਹਨਾਂ ਨੇ।
ਠੀਕ।
ਹੁਣ ਦੂਜਾ ਬੇਟਾ ਵੀ ਗਿਆ ਜੀ ਮੇਰਾ, ਉਹਨੂੰ ਵੀ 5 ਮਹੀਨੇ ਹੋ ਗਏ ਜੀ, ਉਹ ਵੀ ਸਟੱਡੀ ਬੇਸ 'ਤੇ ਗਿਆ।
ਹੂੰ। ਠੀਕ ਆ।
ਉਹ ਵੀ ਕੰਮ ਨੇ ਤਾਂ ਪੜ੍ਹੀ ਜਾਂਦਾ ਨੇ, ਕੰਮ ਕਰੀ ਜਾਂਦਾ ਆਪਦਾ।
ਠੀਕ ਹੈ। ਜਾਣੀ ਤੁਸੀਂ ਵਧੀਆ ਇਹਨਾਂ ਤੋਂ ਖੁਸ਼ ਹੋ?
ਬਹੁਤ ਵਧੀਆ ਖੁਸ਼ ਹੈ ਜੀ।
ਠੀਕ ਹੈ ਜੀ। ਤੁਹਾਡੇ ਬਾਈ ਜੀ ਕਿੰਨਾ ਟਾਈਮ ਹੋ ਗਿਆ?
2 ਸਾਲ ਹੋ ਗਏ।
ਬੇਟਾ ਗਿਆ ਕਿ ਬੇਟੀ ਬਾਹਰ?
ਬੇਟਾ ਗਿਆ ਮੇਰਾ।
ਠੀਕ ਆ। ਤੇ ਕਿਵੇਂ ਲੱਗਿਆ ਬਾਈਆਂ ਦਾ ਕੰਮ?
ਬਹੁਤ ਵਧੀਆ ਸੈੱਟ ਬਾਈ।
ਪੈਸੇ ਬਾਈ ਪਹਿਲਾਂ ਲੈ ਕੇ ਮਗਰੋਂ?
ਨਹੀਂ, ਪੈਸੇ ਜਦੋਂ ਵੀਜ਼ੇ ਤੇ ਮੈਸੇਜ ਆ ਗਿਆ ਮੋਬਾਇਲ ਤੇ ਮੁੰਡੇ ਨੂੰ, ਫੇਰ ਲਏ ਜੀ, ਫੇਰ ਖਾਤਿਆਂ 'ਚ ਪਵਾਇਆ ਆਪਾਂ। ਉਹ ਤੋਂ ਪਹਿਲਾਂ ਕੋਈ ਪੈਸਾ ਪੰਜੀ ਵੀ ਨਹੀਂ ਲਈ।
ਠੀਕ ਹੈ ਬਾਈ। ਵੀ ਤੁਹਾਨੂੰ ਮਾਪਿਆਂ ਦੇ ਵੀ ਨਾ ਆਪਾਂ ਵਿੱਚ ਰਿਵਿਊ ਲੈ ਤੇ ਬਾਈਆਂ ਦਾ ਕੋਈ ਠੱਗੀ ਧੋਖੇ ਵਾਲਾ ਕੰਮ ਨਹੀਂ। ਠੀਕ ਆ। ਸਭ ਤੋਂ ਸਸਤਾ ਇਮੀਗ੍ਰੇਸ਼ਨ ਆ, ਤੁਹਾਡੇ ਪਿੰਡਾਂ ਦੇ ਨੇੜੇ ਆ। ਚਾਹੇ ਤੁਸੀਂ ਬਈ ਤਲਵੰਡੀ ਸਾਬੋ ਏਰੀਏ ਦੇ ਆ ਉਧਰ ਜਾ ਵੜੋ, ਚਾਹੇ ਝੁਨੀਰ ਚ ਆ ਜਾਓ, ਜੇ ਤੁਸੀਂ ਚੰਡੀਗੜ੍ਹ ਏਰੀਏ ਦੇ ਆ ਉੱਥੇ ਜਾ ਵੜੋ। ਤੇ ਹਾਂ, ਜੇ ਕੋਈ ਬਈ ਅਦਰ ਸਟੇਟ ਆ, ਜਿਵੇਂ ਜੰਮੂ ਏਰੀਏ ਦੇ ਆ, ਉਧਰ ਵੀ ਬਈ ਹੁਣ ਅੱਜ ਕੱਲ੍ਹ ਬਹੁਤ ਬਾਹਰ ਟ੍ਰੈਂਡਿੰਗ ਆ ਜਾਣ ਦਾ, ਤਾਂ ਤੁਸੀਂ ਬਈ ਜੰਮੂ ਇਹਨਾਂ ਨਾਲ ਗੱਲ ਕਰ ਲਿਓ, ਹਨਾ।
ਜੀ ਬਿਲਕੁਲ ਹੈ।
ਮਾਪਿਆਂ ਦੇ ਰਿਵਿਊ ਵੀ ਲੈ ਤੇ ਬਈ ਤੁਹਾਨੂੰ ਸਾਰੀ ਆਪਾਂ ਗੱਲਬਾਤ ਵੀ ਬਾਈ ਤੋਂ ਪੁੱਛਤੀ। ਕੰਮ ਇਹਨਾਂ ਦਾ ਇੱਕ ਨੰਬਰ ਆ, ਹਾਏ ਸਸਤਾ। ਵੀਡੀਓ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਹੋ ਜੂ, 5-6 ਲੱਖ ਰੁਪਈਆ ਬਾਜੂ। ਸਤਿ ਸ਼੍ਰੀ ਅਕਾਲ ਜੀ।